ਹੁਣ ਤੋਂ ਪਾਣੀ ਦਾ ਨਿਕਾਸ ਆ, ਉਹੀ ਸਾਡਾ ਹਾਂਜੀ, ਉਹਦੀ ਇਨਕੁਆਇਰੀ ਕਰਾਓ ਜੀ।
ਇਹ ਤਾਂ ਟੋਬੇ ਵਾਲਾ ਹੈ ਨਾ। ਟੋਬੇ ਦਾ ਯਾਰ ਕੀ ਹੈਗਾ ਸੀਨ?
ਹੁਣ ਮੈਂ ਇੱਥੋਂ ਹੋਰ ਕੱਢ ਕੇ
ਟੋਬੇ ਦਾ ਸਰ ਪੈਸਾ ਆਇਆ ਸੀਗਾ, ਬਸ ਕਹਿ ਲਓ ਠੇਕੇ ਦਾ ਥੋੜ੍ਹਾ ਜਿਹਾ ਡਿਫਾਲਟ ਟੱਕਰ ਗਿਆ, ਇਹਨਾਂ ਨੇ ਟੈਂਡਰ ਲਵਾ ਲਿਆ
ਨਹੀਂ ਫਿਰ ਹੁਣ
ਹਾਂ ਹਾਂ ਕੱਲ ਨੂੰ
ਇਹਨਾਂ ਨੇ।
ਹੁਣ ਠੇਕੇਦਾਰ ਨੂੰ ਆਪਾਂ ਕਿੰਨੀ ਪੇਮੈਂਟ ਕਰਤੀ?
ਨੰਦਾ ਲੈਬੋਰਟਰੀ ਨੂੰ ਦਵਾਂਗੇ।
ਠੇਕੇਦਾਰ ਕੋਲ ਜਿੰਨਾ ਕੰਮ ਕੀਤਾ ਉਹਨੇ
ਐਂ ਕਰੋ ਤੁਸੀਂ ਨਾ ਕੱਲ੍ਹ ਜਾਂ ਪਰਸੋਂ ਨੂੰ ਮੈਨੂੰ ਇਹਨਾਂ ਦਾ ਟੋਬੇ ਦਾ ਪੂਰਾ ਹਿਸਾਬ ਕਿਤਾਬ ਲੈ ਕੇ ਆਓ ਵੀ ਕਿੰਨੇ ਪੈਸੇ ਹੈਗੇ ਆ, ਕਿੰਨੇ ਲੱਗ ਗਏ, ਕਿਹੜਾ ਠੇਕੇਦਾਰ ਸੀ, ਕਿਹੜਾ ਕੀ ਸੀ, ਉਹਦੇ ਆਪਾਂ ਕੀ ਕਾਰਵਾਈ ਕਰ ਰਹੇ ਹਾਂ।
ਓਕੇ ਓਕੇ।
ਅੱਗੇ ਡਾਇਰੈਕਟਰ ਨੂੰ ਮੈਂ ਮਿਲ ਕੇ ਆਵਾਂ ਤਾਂ ਕਿ ਅਗਲੇ ਨੂੰ ਠੋਕੀਏ ਦਾ ਸਹੀ ਸਮਾਰ ਕੇ।
ਠੇਕੇਦਾਰ ਜੀ ਉਹ ਬੱਦੋ ਜਿਹੜਾ
ਠੁੱਕ ਤਾਂ ਗਿਆ ਜੀ ਉਹ,
ਹੈਂ
ਹੋਇਆ ਸੀ ਕੇਸ, ਉਹ ਠੇਕੇਦਾਰ ਸੀਗਾ ਜੀ।
ਜਿਹੜਾ ਬੱਦੋ ਵਾਲਾ ਜਿਹੜਾ ਕਮਰਾ ਡਿੱਗਿਆ ਸੀਗਾ, ਛੱਤ ਮੈਡਮ ਮਰ ਗਈ ਸੀਗੀ,
ਹੂੰ ਹੂੰ
ਇੱਕ ਮੈਡਮ ਵੀ ਮਰ ਗਈ ਸੀ।
ਹੂੰ, ਉਹੀ ਉਹ ਠੇਕੇਦਾਰ ਆ ਜੀ।
ਉਹੀ ਠੇਕੇਦਾਰ ਜਾਇਆ ਅੰਦਰ ਲਿਜਾਇਆ ਆ ਥੋੜ੍ਹਾ, ਮੈਂ ਪਹਿਲਾਂ ਹੀ ਆਇਆ ਮੈਂ।
ਆ
ਨਹੀਂ ਫਿਰ ਇੱਧਰੋਂ ਵੀ ਅੰਦਰ ਕਰਾ ਲਈਏ ਨਾ, ਤਾਂ ਕਿ ਪਿੱਛੇ ਵਾਲਾ ਆਪਣਾ ਪੁਆਇੰਟ ਹੈਗਾ ਆਪਣੇ ਕੋਲ।
ਠੀਕ ਹੈ।
ਸਾਡਾ ਪਰਸਨਲ ਬਹੁਤ ਨੁਕਸਾਨ ਕਰਕੇ ਚੀਜ਼ਾਂ ਚੂਜ਼ਾਂ ਭੰਨ ਗਿਆ ਉਹ ਸਾਡੇ ਕਾਫੀ, ਉਹ
ਹਾਂ, ਇਹ ਇਹ
ਪੁਲੀਆਂ ਵਾਲੀਆਂ ਪੈਪ ਪੂਪ ਬਹੁਤ ਤੋੜੇ ਨੇ ਜੀ।
ਪੁਲੀਆਂ ਪੈਪ
ਥੋੜ੍ਹਾ ਜਿਹਾ ਨੂੰ ਅਕਲ ਤਾਂ ਹੋਰ ਆਵੇ ਹੈ ਨਾ। ਲਿਆਓ ਇੱਕ ਵਾਰੀ ਹੈ ਨਾ ਡਿਟੇਲ ਕੱਢ ਕੇ।
ਠੀਕ ਹੈ, ਮੈਂ
ਬਾਕੀ ਪਿੰਡ ਦਿਆਂ ਨੂੰ ਪੁੱਛ ਕੇ ਪਲਾਨ।
ਸੜਕ ਵਾਲਾ ਸੀ ਥੋੜ੍ਹਾ ਜਿਹਾ, ਕੰਧ ਅੰਦਰ ਰਹਿ ਗਈ ਥੋੜ੍ਹਾ,
ਹਾਂ, ਅੰਦਰ ਰਹਿ ਗਈ ਜੀ ਥੋੜਾ ਜਿਹਾ ਪੰਜ ਸੱਤ ਬੰਦਿਆਂ ਨੂੰ
ਉਹ ਇਹ ਤਾਂ ਬਹੁਤ ਪਿੱਟਿਆ ਜੀ, ਪੰਚਾਇਤ ਕੋਲ ਪੈਸਾ ਆ ਜਾਵੇ।
ਅੱਠ ਕੁ ਫੁੱਟ ਅੰਦਰ ਰਹਿ ਗਈ ਰੋਡ, ਉਹ ਖਰਚਾ ਉਹਨੇ ਹੋਣਾ ਸੀ।
ਵੀ ਇਹ ਕਿਵੇਂ ਹੋਣਾ ਚਾਹੀਦਾ, ਫਿਰ ਉਹ ਸਾਰਾ ਕੁਛ।
ਉਹ ਕਿ ਕੀ ਕੀਤਾ ਪਹਿਲੀ ਟਰਮ ਸੀ, ਸਿੱਧੀ ਗੱਲ ਆ, ਸਾਰਾ ਪਿੰਡ ਖੜਾ ਜੀ। ਚੌਥੇ ਮਹੀਨੇ ਮੇਰੀ ਤਰੀਕ ਪੈਂਦੀ ਹੁੰਦੀ ਸੀ, ਇੱਕ ਵਾਰ ਤਿੰਨ ਵਾਰ ਸਸਪੈਂਡ ਹੋ ਗਿਆ ਮੈਂ ਜੀ।
ਲੋਕਾਂ ਨੇ ਜੁੜਨਾ ਹੀ ਇੱਕਣਾ ਜੀ, ਜੇ ਤੁਸੀਂ
ਨਹੀਂ ਨਹੀਂ, ਆਪਾਂ ਦੇਖੋ
ਤੁਸੀਂ
ਕੋਈ ਪੱਖਪਾਤ
ਹਜੇ ਵੀ ਆਪਣੇ ਕੋਲ।
ਤਾਂ ਇੱਕ ਬੰਦਾ ਇੱਕ ਮੇਰੇ ਗਲਤ ਖਿਲਾਫ ਕੰਪਲੇਂਟ ਮੇਰੇ ਖਿਲਾਫ ਦਿੱਤੀ ਗਈ ਬੰਦੇ ਨੇ ਮਾਰਨ ਵਾਸਤੇ, ਉਹ ਵੀ ਤੁਸੀਂ ਮੇਰਾ ਜਾਇਜ਼ ਕਹਿ ਕੇ ਸਾਥ ਦਿੱਤਾ ਤੁਸੀਂ ਵੀ ਸਹੀ ਸੀ ਤਾਂ ਹੀ ਬਚੇ ਆ, ਨਹੀਂ ਝੂਠੇ ਵਿੱਚ ਕਰਕੇ।
ਨਹੀਂ ਕਰਦੇ। ਨਹੀਂ, ਬਿਲਕੁਲ ਕਰਨਾ ਚਾਹੀਦਾ, ਸਹੀ ਨੂੰ ਸਹੀ ਕਹਿਣਾ ਚਾਹੀਦਾ।
ਆਪਣੇ ਨਹਿਰੀ ਪਾਣੀ ਦੀ ਵੀ ਪ੍ਰਪੋਜ਼ਲ ਹੈਗੀ ਦੇਣ ਦੀ ਆਪਣੇ
ਆ ਗਈ ਉਹ ਚਿੱਠੀ ਆਈ ਹੋਈ।
ਜੀ? ਉਹੀ ਉਹ ਜੰਡਾਲੀ ਦੱਸਦੇ ਮੈਨੂੰ, ਕਹਿੰਦੇ ਨਹਿਰਾਂ
ਨਹੀਂ ਨਹੀਂ, ਗੋਬਿੰਦਪੁਰਾ ਤੇ ਕਢਾਣੀ, ਉਹ ਕਹਿੰਦੇ ਕਢਾਣੀ
ਹਾਂ ਹਾਂ
ਹੈਗਾ ਜੀ ਕੋਈ ਆਪਣੇ ਜੇ ਨਹਿਰੀ ਪਾਣੀ ਦਾ ਹੀ ਹੋ ਜੇ, ਰਾਹ ਬਹੁਤ ਚੌੜੇ ਨੇ ਜੀ ਆਪਣੇ ਸਾਰੇ
ਤੇ ਆਈ ਹੈ ਚਿੱਠੀ ਆਈ ਹੈ।
ਹਾਂ,
ਹਾਂਜੀ ਹਾਂਜੀ ਹਾਂਜੀ।
ਸ਼ੀਸ਼ੇ ਕਰਮਾਂ ਦੇ ਰਸਤੇ ਨੇ।
ਫਿਰ ਉਹ ਸਾਡੇ ਵਾਲੇ ਰਾਹ 'ਚ ਵੀ ਪੈ ਜੂਗਾ, ਨਹਿਰ ਤੋਂ ਸਿੱਧਾ ਰਾਹ।
ਨਹੀਂ ਨਹੀਂ, ਉਹ ਉਹ।
ਦੇਖੋ, ਅਸੀਂ ਆਪਣੇ ਹਲਕੇ ਦੇ ਇੱਕ ਸੌ ਛੇ ਪਿੰਡ ਨੇ, ਇੱਕ ਸੌ ਛੇ ਪਿੰਡਾਂ ਦੇ ਵਿੱਚ ਹੀ ਵੱਖ-ਵੱਖ ਪਿੰਡਾਂ ਦੇ ਵਿੱਚ ਇੰਸਪੈਕਸ਼ਨ ਦੇ ਲਈ ਜਾ ਰਹੇ ਹਾਂ, ਕਿਉਂਕਿ ਸਰਕਾਰ ਦੀਆਂ ਹਦਾਇਤਾਂ ਨੇ ਵੀ ਜਿਹੜਾ ਕੰਮ ਹੋ ਰਿਹਾ ਪਿੰਡ ਦੇ ਵਿੱਚ, ਇੱਕ ਤਾਂ ਜਾ ਕੇ ਇੰਸਪੈਕਸ਼ਨ ਕਰਨੀ ਆ ਅਤੇ ਦੂਜਾ ਜਾ ਕੇ ਪਿੰਡ ਦੇ ਵਿੱਚ ਹੋਰ ਜਿਹੜੇ ਪ੍ਰੋਜੈਕਟ ਚੱਲ ਰਹੇ ਆ। ਜਿਵੇਂ ਆਪਾਂ ਕਈ ਵਾਰੀ ਜਦੋਂ ਗਰਾਊਂਡ ਦੇ ਵਿੱਚ ਜਾਂਦੇ ਹਾਂ ਤਾਂ ਆਪਾਂ ਨੂੰ ਬਹੁਤ ਸਾਰੀਆਂ ਗੱਲਾਂ ਦਾ ਪਤਾ ਲੱਗਦਾ ਵੀ ਇਹ ਚੀਜ਼ ਪਿੰਡ ਦੇ ਵਿੱਚ ਅਰਜੈਂਟਲੀ ਹੋਣ ਵਾਲੀ ਹੈ। ਅਤੇ ਇਸ ਲਈ ਅੱਜ ਅਸੀਂ ਸਵੇਰੇ ਪਹਿਲਾਂ ਘੁਡਾਣੀ ਖੁਰਦ ਅਤੇ ਹੁਣ ਘੁਡਾਣੀ ਕਲਾਂ ਦੇ ਵਿੱਚ ਆਏ ਹਾਂ ਅਤੇ ਇਸ ਤੋਂ ਬਾਅਦ ਪੰਜ ਪਿੰਡਾਂ ਦਾ ਹੋਰ ਰੂਟ ਆ। ਔਰ ਅਸੀਂ ਅੱਜ ਦੇਖਿਆ ਕਿ ਪਿੰਡ ਦੇ ਵਿੱਚ ਜੋ ਗਲੀਆਂ ਨਾਲੀਆਂ ਦਾ ਕੰਮ ਹੈ ਬੜਾ ਅੱਛੇ ਪ ਪੱਧਰ 'ਤੇ ਹੋਇਆ। ਅਤੇ ਦੂਜੀ ਗੱਲ ਸਾਡੇ ਕੋਲ ਇਹ ਵੀ ਸਾਹਮਣੇ ਆਈ ਹੈ ਕਿ ਜਿਹੜਾ ਇੱਥੋਂ ਦੇ ਗੰਦੇ ਪਾਣੀ ਦਾ ਛੱਪੜ ਦਾ ਜਿਹੜਾ ਕੰਮ ਸੀਗਾ, ਉਸ ਦੇ ਵਿੱਚ ਜਿਹੜੀ ਹੈਗੀ ਆ ਜਿਹੜਾ ਠੇਕੇਦਾਰ ਸੀ ਉਹਨੇ ਕਾਫੀ ਉਹਦੇ 'ਚ ਨੁਕਸਾਨ ਕੀਤਾ। ਉਹਦੇ ਲਈ ਅਸੀਂ ਤੁਰੰਤ ਹੁਣੀ ਹਦਾਇਤ ਕੀਤੀ ਆ ਵੀ ਇੱਕ ਦੋ ਦਿਨਾਂ ਦੇ ਵਿੱਚ ਇਹ ਸਾਰੀ ਜਿਹੜੀ ਰਿਪੋਰਟ ਆ ਇਹ ਲੈ ਕੇ ਆਪਾਂ ਹਾਇਰ ਟੀਮ ਨੂੰ ਮਿਲੀਏ ਤਾਂ ਕਿ ਉਹਦੇ ਖਿਲਾਫ ਸਖਤ ਕਾਰਵਾਈ ਕਰਾਈਏ ਅਤੇ ਜਿਹੜਾ ਕੰਮ ਆ, ਜਿਹੜਾ ਰੁਕਿਆ ਹੋਇਆ ਕੰਮ ਆ, ਉਸ ਕੰਮ ਨੂੰ ਆਪਾਂ ਹੋਰ ਜਲਦੀ ਤੋਂ ਜਲਦੀ ਚਾਲੂ ਕਰਾਈਏ, ਕਿਉਂਕਿ ਨਗਰ ਦੇ ਵਿੱਚ ਸਾਨੂੰ ਜਿਹੜਾ ਗੰਦੇ ਪਾਣੀ ਦੀ ਜਿਹੜੀ ਸਮੱਸਿਆ ਉਹ ਤੋਂ ਅਸੀਂ ਨਿਜਾਤ ਤਾਂ ਹੀ ਦਵਾ ਸਕਦੇ ਹਾਂ ਜੇ ਅਸੀਂ ਇਹਦਾ ਚੰਗੀ ਤਰੀਕੇ ਨਾਲ ਪ੍ਰਬੰਧਨ ਕਰਾਂਗੇ। ਸੋ ਅੱਜ ਗਲੀਆਂ ਜਿੰਨੀਆਂ ਵੀ ਬਣੀਆਂ ਨੇ ਉਹਦਾ ਅਸੀਂ ਚੈੱਕ ਕੀਤੀਆਂ ਨੇ ਸਾਰੀਆਂ ਗਲੀਆਂ ਔਰ ਬੜਾ ਅੱਛਾ ਕੰਮ ਹੋਇਆ ਹੋਇਆ। ਜੋ ਹੋਰ ਵੀ ਕੰਮ ਜਿਹੜੇ ਲੋਕ ਸਾਨੂੰ ਸੁਜੈਸਟ ਕਰਨਗੇ, ਕਿਉਂਕਿ ਲੋਕਾਂ ਦੀ ਸਰਕਾਰ ਆ, ਜੋ ਲੋਕ ਸੁਜੈਸਟ ਕਰਨਗੇ ਉਸ ਹਿਸਾਬ ਦੇ ਨਾਲ ਉੱਦਾਂ ਦੇ ਕੰਮ ਪਹਿਲ ਦੇ ਆਧਾਰ 'ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੀਤੇ ਜਾਣਗੇ। ਦੂਸਰੀ ਗੱਲ, ਸਾਡੇ ਦੋ ਸਾਲ ਦੇ ਕਾਰਜਕਾਲ ਦੌਰਾਨ ਅਸੀਂ ਕਿਸੇ ਵੀ ਸਰਪੰਚ ਨਾਲ, ਕਿਸੇ ਵੀ ਪੰਚਾਇਤ ਦੇ ਨਾਲ ਕੋਈ ਡਿਸਕ੍ਰਿਮੀਨੇਸ਼ਨ ਨਹੀਂ ਕੀਤਾ, ਨਾ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕਰਾਂਗੇ। ਆਉਣ ਵਾਲੇ ਸਮੇਂ 'ਚ ਜੋ ਪੰਚਾਇਤੀ ਚੋਣਾਂ ਨੇ ਉਹਦੇ ਵਿੱਚ ਵੀ ਮੈਂ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਉਹ ਸਾਰੇ ਜਾਣੇ ਰਲ ਮਿਲ ਕੇ ਪਿੰਡ ਦਾ ਜੋ ਵਿਕਾਸ ਕਰਾ ਸਕੇ ਉੱਦਾਂ ਦੇ ਬੰਦੇ ਨੂੰ ਉਹ ਸਰਪੰਚ ਚੁਣਨ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਤਾਂ ਕਿ ਆਪਾਂ ਆਪਣੇ ਹਲਕੇ ਦੇ ਪਿੰਡਾਂ ਨੂੰ ਵਧੀਆ ਵਿਕਾਸ ਕਰਾ ਸਕੀਏ।
ਮੇਰਾ ਇੱਕ ਸਵਾਲ ਹੋਰ ਸੀਗਾ, ਜਿਵੇਂ ਜੀ ਹੁਣ ਲੰਬੇ ਸਮੇਂ ਤੋਂ ਆਪਾਂ ਨੂੰ ਪਤਾ ਵੀ ਗ੍ਰਾਂਟ ਬਹੁਤ ਆਈ ਆ, ਉਸ ਟਾਈਮ ਦੀ ਗ੍ਰਾਂਟ ਦਾ ਕੋਈ ਕਿਸੇ ਨੂੰ ਹਿਸਾਬ ਕਿਤਾਬ ਨਹੀਂ ਪਤਾ, ਕੋਈ ਚੀਜ਼ ਦਾ ਨਹੀਂ ਪਤਾ, ਉਹਦਾ ਜ਼ਰੂਰੀ ਇਨਕੁਆਇਰੀ ਕਰਵਾਓ।
ਨਹੀਂ, ਜਿੰਨੀਆਂ ਵੀ ਗ੍ਰਾਂਟਸ ਨੇ ਉਹਦੀ ਯੂ ਸੀ ਕਲੀਅਰ ਹੁੰਦੀ ਹੈ। ਹਰੇਕ ਜੋ ਵੀ ਜਿਸ ਮੰਤਵ ਦੇ ਲਈ ਪੈਸਾ ਆਇਆ ਹੁੰਦਾ ਉਹਦੀ ਜਿਹੜੀ ਹੈਗੀ ਆ ਵਰਤੋਂ ਸਰਟੀਫਿਕੇਟ ਲੈਣਾ ਜ਼ਰੂਰੀ ਹੁੰਦਾ। ਜਿੰਨੇ ਵੀ ਸਰਪੰਚ ਸਾਹਿਬ ਨੇ ਜਾਂ ਵੀ ਹਲਕੇ ਦੇ ਨੇ, ਉਹ ਸਾਰਿਆਂ ਦੇ ਕੋਲੋਂ ਹੀ ਯੂ ਸੀ ਆ ਉਹ ਕਲੀਅਰ ਕਰਵਾ ਰਹੇ ਆ। ਜੇ ਕਿਸੇ ਦਾ ਕੋਈ ਕੰਮ ਦੇ ਵਿੱਚ ਕੋਈ ਕੋਤਾਹੀ ਆ ਉਹ ਕਦੇ ਵੀ ਬਖਸ਼ਿਆ ਨਹੀਂ ਜਾਊਗਾ, ਪਰ ਜਿਹਨੇ ਵਧੀਆ ਕੰਮ ਕੀਤਾ ਉਹਨੂੰ ਸ਼ਾਬਾਸ਼ੀ ਵੀ ਦਿੱਤੀ ਜਾਊਗੀ। ਕੋਈ ਐਸੀ ਗੱਲ ਨਹੀਂ ਜਾਣੀ ਅਸੀਂ ਕਦੇ ਵੀ ਪਾਰਟੀਬਾਜ਼ੀ ਦੀ ਗੱਲ ਨਹੀਂ ਕਰਦੇ ਵੀ ਜੇ ਫਲਾਨਾ ਸਰਪੰਚ ਆ ਜੀ ਉਹਨੂੰ ਠੋਕੋ, ਉਹਨੂੰ ਐਂ ਕਰੋ, ਵੋ ਕਰੋ। ਇਹ ਬਿਲਕੁਲ ਇੱਦਾਂ ਦੀ ਰਾਜਨੀਤੀ ਨਹੀਂ ਹੋਣੀ ਚਾਹੀਦੀ। ਜੇ ਕਿਸੇ ਨੇ ਕੰਮ ਕੀਤਾ ਉਹਨੂੰ ਸ਼ਾਬਾਸ਼ ਮਿਲਣੀ ਚਾਹੀਦੀ ਆ, ਜੇ ਕਿਸੇ ਨੇ ਗਲਤ ਕੀਤਾ ਉਹਦੇ ਖਿਲਾਫ ਕਾਰਵਾਈ ਵੀ ਹੋਣੀ ਚਾਹੀਦੀ ਆ। ਜਿਵੇਂ ਹੁਣੀ ਪਤਾ ਲੱਗਿਆ ਕਿ ਛੱਪੜ ਦੇ ਉੱਤੇ ਕਰੀਬਨ ਕਰੀਬਨ ਕਰੋੜ ਡੇਢ ਕਰੋੜ ਰੁਪਈਏ ਦਾ ਜਿਹੜਾ ਹੈਗਾ ਉਹ ਕੰਮ ਸੀਗਾ, ਜਿਹੜਾ ਕਿ ਨੁਕਸਾਨ ਹੋਇਆ ਉਹ ਵੀ ਅਸੀਂ ਚੈੱਕ ਕਰਾ ਰਹੇ ਹਾਂ, ਉਹ ਕਿਹਦੀ ਗਲਤੀ ਆ, ਜਿਹਦੀ ਗਲਤੀ ਆ ਉਹਦੇ ਖਿਲਾਫ ਜਿਹੜੀ ਆ ਉਹ ਕਾਰਵਾਈ ਸਰਕਾਰ ਦੇ ਵੱਲੋਂ ਤਾਂ ਚੱਲ ਹੀ ਰਹੀ ਆ, ਅਸੀਂ ਵੀ ਉਹਨੂੰ ਹੋਰ ਤੇਜ਼ ਕਰਨ ਦੇ ਲਈ ਸਰਕਾਰ ਨਾਲ ਆਪਣੇ ਤੌਰ 'ਤੇ ਜਿਹੜਾ ਹੈਗਾ ਉੱਚ ਅਧਿਕਾਰੀਆਂ ਨਾਲ ਮੈਂ ਉਹਨਾਂ ਨੂੰ ਆਰਡਰ ਵੀ ਦੇਵਾਂਗੇ ਅਤੇ ਆਪਣੇ ਤੌਰ 'ਤੇ ਇੱਥੇ ਹੋਰ ਜੇ ਕੰਮ ਜਿਹੜਾ ਹੈਗਾ ਨਵੇਂ ਸਿਰਿਓਂ, ਕਿਉਂਕਿ ਜਦੋਂ ਹੁਣ ਇੱਕ ਇਨਕੁਆਇਰੀ ਚੱਲ ਜਾਂਦੀ ਆ ਕਈ ਵਾਰ ਕੰਮ ਰੁਕ ਜਾਂਦੇ ਆ, ਉਹ ਕੰਮਾਂ ਨੂੰ ਦੁਬਾਰਾ ਤੋਂ ਚਾਲੂ ਕਰਾਉਣ ਦੇ ਲਈ ਅਸੀਂ ਪੂਰੀ ਯੋਜਨਾ ਬਣਾ ਕੇ ਆਉਣ ਵਾਲੇ ਸਮੇਂ 'ਚ ਉਹ ਕੰਮ ਸ਼ੁਰੂ ਕਰਾਵਾਂਗੇ।
ਬਿਲਕੁਲ। ਜਿਹੜਾ ਹੁਣ ਤੁਸੀਂ ਕੰਮ ਕਾਰ ਦੇਖ ਕੇ ਆਏ, ਕਿੱਦਾਂ ਦਾ ਲੱਗਿਆ ਤੁਹਾਨੂੰ?
ਨਹੀਂ, ਗਲੀਆਂ ਦਾ ਜਿਹੜਾ ਕੰਮ ਹੈ ਉਹ ਕੰਮ ਕਾਫੀ ਹੱਦ ਤੱਕ ਸੈਟਿਸਫਾਈਡ ਆ, ਸਹੀ ਕੰਮ ਹੋਇਆ ਹੋਇਆ। ਬਾਕੀ ਜਿਹੜਾ ਹੈਗਾ ਹੋਰ ਜੋ ਵੀ ਕੰਮ ਹੋਣ ਵਾਲੇ ਆ ਉਹਨਾਂ ਨੂੰ ਅਸੀਂ, ਕਿਉਂਕਿ ਕਾਫੀ ਜਿਵੇਂ ਦਰਵਾਜ਼ਿਆਂ ਦਾ ਕੰਮ ਆ, ਗਲੀ ਦਾ ਕੰਮ ਆ, ਕੁਛ ਪਾਰਕਾਂ ਦਾ ਕੰਮ ਆ, ਜਿਹੜਾ ਕੰਮ ਕੀਤਾ ਉਹ ਸ਼ਲਾਘਾਯੋਗ ਕੰਮ ਕੀਤੇ ਆ।
ਸਰਪੰਚ ਸਾਹਿਬ, ਅੱਜ ਐਮਐਲਏ ਸਾਹਿਬ ਨਿਰਪੱਖਣ ਕਰਨ ਆਏ ਸੀਗੇ, ਜਿਹੜਾ ਦੇਖਣ ਆਏ ਸੀਗੇ ਇਸ ਕੰਮ ਕਾਰ ਬਾਰੇ, ਕੀ ਕਹਿਣਾ ਆਪ ਜੀ?
ਬਹੁਤ ਵਧੀਆ ਲੱਗਿਆ ਜੀ ਐਮ ਐਲ ਏ ਸਾਹਿਬ। ਮੈਂ ਤਾਂ ਹਫ਼ਤੇ ਬਾਅਦ, ਦਸ ਦਿਨ ਬਾਅਦ, ਜਦੋਂ ਪਿੰਡ 'ਤੇ ਟਾਈਮ ਲੱਗਦਾ ਉਹਨਾਂ ਦਾ ਗੇੜਾ ਮਾਰਨ ਸਾਰਿਆਂ ਪਿੰਡਾਂ 'ਚ, ਤਾਂ ਕਿ ਜੋ ਮਾੜਾ ਮੋਟਾ ਕੋਈ ਕਮੀ ਪੇਸ਼ੀ ਆ, ਸਾਤੋਂ ਹੁੰਦੀ ਆ ਕਮੀ ਪੇਸ਼ੀ, ਦੂਰ ਕਰੀਏ ਅਤੇ ਚੰਗੇ ਕੰਮ ਨੇ ਤੇ ਸਾਨੂੰ ਚੰਗਾ ਕਹਿਣ, ਜੇ ਅਸੀਂ ਮਾੜਾ ਕਰਾਂਗੇ ਸਾਨੂੰ ਕੰਪਲੇਂਟ ਕਰਨ।
ਬਿਲਕੁਲ, ਹਾਂਜੀ ਹਾਂਜੀ, ਕਿਉਂਕਿ ਹਾਂ ਜਿਹੜਾ ਮਤਲਬ ਬਿਲਕੁਲ, ਹਾਂ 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 ਹਾਂ, ਬਿਲਕੁਲ ਬਿਲਕੁਲ, ਹਾਂ, ਕਿਉਂਕਿ ਜਦੋਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਉਹਨਾਂ ਨੇ ਇਹ ਚੀਜ਼ ਤੇ ਜ਼ਰੂਰ ਪਹਿਰਾ ਦਿੱਤਾ ਹੈ ਨਾ।
ਧੰਨਵਾਦ ਇਹਨਾਂ ਦਾ ਬਹੁਤ, ਆਇਆਂ ਨੂੰ, ਜੀ ਆਇਆਂ ਨੂੰ। ਨਹੀਂ ਨਹੀਂ, ਉਹ ਤੋਂ ਪਹਿਲਾਂ ਵੀ ਬਿਨਾਂ ਪਾਰਟੀ ਵਾਈਜ਼ ਕਰਦੇ ਨੇ ਕਿ ਨਿਰਪੱਖ ਕੰਮ ਕਰਦੇ ਨੇ।
ਹਾਂ, ਬਿਲਕੁਲ ਬਿਲਕੁਲ, ਹਾਂ, ਨਿਰਪੱਖ ਕੰਮ ਹੈ, ਜਿੱਥੇ ਸ਼ਲਾਘਾ ਉੱਥੇ ਸ਼ਲਾਘਾ ਕਰਨੀ ਚਾਹੀਦੀ ਜਾਂ।
ਹਾਂ, ਜੀ ਆਇਆਂ ਨੂੰ ਉਹਨਾਂ ਨੂੰ।